ਇੰਗਲੈਂਡ ਲਾਈਵ ਸ਼ੋਅ ਦੌਰਾਨ karan aujla ਨਾਲ ਵੱਡਾ ਹਾਦਸਾ ਵਾਪਰ ਰਿਹਾ ਹੈ। ਔਜਲਾ ਲਾਈਵ ਪਰਫਾਰਮੈਂਸ ਕਰ ਰਹੇ ਹੁੰਦੇ ਨੇ ਤੇ ਸਟੇਜ ਦੇ ਉੱਤੇ ਉਹਨਾਂ ਦੇ ਕੋਈ ਆਪਣਾ ਬੂਟ ਲਾ ਕੇ ਮਾਰਦਾ ਹੈ। ਇਸ ਵੀਡੀਓ 'ਚ ਤੁਸੀਂ ਵੇਖ ਸਕਦੇ ਹੋ, ਜਿਸ ਤੋਂ ਬਾਅਦ ਜੁੱਤੀ ਸੁੱਟਣ ਵਾਲੇ ਨੂੰ karan aujla ਕਹਿੰਦੇ ਨੇ ਕਿ ਤੂੰ ਮੇਰੇ ਤੇ ਬੂਟ ਸੁੱਟਿਆ, ਤੈਨੂੰ ਮੈਂ ਚੈਲੰਜ ਦਿੰਦਾ ਕਿ ਆਜਾ ਸਟੇਜ ਤੇ ਆਜਾ ਤੇ ਕੱਲਾ ਕੱਲਾ ਵੇਖਦੇ ਆ। ਔਜਲਾ ਕਹਿੰਦੇ ਨੇ ਕਿ ਮੈਂ ਕਿਸੇ ਨੂੰ ਮਾੜਾ ਨਹੀਂ ਕਹਿਣਾ ਚਾਹੁੰਦਾ, ਪਰ ਤੁਹਾਨੂੰ ਥੋੜੀ ਰਿਸਪੈਕਟ ਕਰਨੀ ਚਾਹੀਦੀ ਹੈ।
On the stage and let's do one on one right now. Dog, I know how to fight, doggy. ਇੰਨਾ ਮਾੜਾ ਤਾਂ ਨਹੀਂ ਗਾ ਰਿਹਾ, ਜੁੱਤੀਆਂ ਲਾ ਲਾ ਮਾਰੀ ਜਾਂਦੇ।
ਜਿਸ ਤੋਂ ਬਾਅਦ ਦੋਸਤੋ ਸਿਕਿਉਰਿਟੀ ਉਸ ਬੰਦੇ ਨੂੰ ਘੜੀਸ ਕੇ ਸ਼ੋਅ ਚੋਂ ਬਾਹਰ ਸੁੱਟਦੀ ਏ ਤੇ ਔਜਲਾ ਫਿਰ ਪੰਜਾਬੀ ਚ ਕਹਿੰਦੇ ਨੇ ਕਿ ਯਾਰ ਇੰਨਾ ਮਾੜਾ ਤਾਂ ਨਹੀਂ ਗਾ ਰਿਹਾ ਜੋ ਜੁੱਤੀਆਂ ਲਾ ਲਾ ਮਾਰੀ ਜਾਂਦੇ ਨੇ। ਸੋ ਇੱਕ ਬੰਦੇ ਵੱਲੋਂ ਜੋ ਇਹ ਕੰਮ ਕੀਤਾ ਜਾਂਦਾ ਇਹਨੂੰ ਲੈ ਕੇ ਇੱਕ ਵਾਰ ਸ਼ੋਅ 'ਚ ਮਾਹੌਲ ਠੰਡਾ ਪੈ ਜਾਂਦਾ ਹੈ। ਲੰਡਨ 'ਚ ਸ਼ੋਅ ਸੀ karan aujla ਦਾ, ਜਿੱਥੇ ਇਹ ਕੰਮ ਉਹਨਾਂ ਨਾਲ ਹੁੰਦਾ। ਦੋਸਤੋ ਮਾੜੀ ਗੱਲ ਹੈ, ਬੰਦਾ ਇੰਨੇ ਪੈਸੇ ਖਰਚ ਕੇ ਮੂਹਰਲੀ ਟਿਕਟ ਲੈ ਕੇ ਆਇਆ ਸਿਰਫ ਸਟੇਜ ਤੇ ਜੁੱਤੀ ਮਾਰਨ ਲਈ, ਕਿਉਂਕਿ ਇੰਨੇ ਪੈਸੇ ਵੀ ਦਿੱਤੇ ਤਾਂ ਇੰਜੋਏ ਕਰਦਾ ਸ਼ੋਅ। ਮਾੜੀ ਗੱਲ ਹੈ ਦੋਸਤੋ, ਰਿਸਪੈਕਟ ਤਾਂ ਸਭ ਦੀ ਕਰਨੀ ਚਾਹੀਦੀ ਹੈ। ਸੋ ਇਹ ਵੀਡੀਓ ਬਹੁਤ ਵਾਇਰਲ ਹੋ ਰਹੀ ਹੈ karan aujla ਦੀ, ਜਿਸ ਵਿੱਚ ਉਹਨਾਂ ਦਾ ਹੀ ਸ਼ੋਅ ਵੇਖਣ ਆਏ ਇੱਕ ਫੈਨ ਨੇ ਉਹਨਾਂ ਦੇ ਜੁੱਤੀ ਮਾਰੀ ਹੈ।